ਤੇ ਦੱਸ ਦੇ ਭਾਈ, ਹੁਣ ਤੂੰ ਬਹਿ ਜਾ, ਬਹੁਤ ਹੋ ਗਿਆ, ਬਹਿ ਜਾ।
ਬਸ ਠੀਕ ਆ ਪ੍ਰੋਗਰਾਮ।
ਤੇ ਸਾਨੂੰ ਲਾਗ ਤਾਂ ਦੇ ਦੋ।
ਉਹ ਦੇ ਉਹ ਮੁੰਡਿਆ ਇਹਨਾਂ ਨੂੰ, ਦੇ ਪੈਸੇ ਕਰਾ।
500 ਰੁਪਏ ਦੇ।
ਨਹੀਂ, ਨਹੀਂ, ਇੰਨੇ ਪ੍ਰੋਗਰਾਮ ਘੱਟ ਹੀ ਆ ਨਾ, ਚੁੰਨੀ ਚੜਾ ਪਈ ਆ।
ਇੰਨਾ ਨਹੀਂ।
ਕਿੰਨੇ ਦੇਵਾਂ ਬਾਪੂ?
ਉਹ ਜਿੰਨੇ ਹੈਗੇ ਨੇ ਦੇ ਦੇ ਯਾਰ। ਹਾਂ, ਹਾਂ, ਫੜਾ ਦੇ, ਫੜਾ ਦੇ ਕਰਾਂ, ਕੋਈ ਗੱਲ ਨਹੀਂ।
ਲੈ ਦੀਦੀ, ਆਪਾਂ ਅੱਧੇ ਅੱਧੇ ਕਰ ਲਾਂਗੇ।
ਹਾਂ, ਹਾਂ, ਕੋਈ ਗੱਲ। ਬਿੱਲਾ ਬੈਠੋ, ਬੈਠੋ, ਬੈਠੋ। ਉਰੇ ਆਓ, ਤੇਰੇ ਨਾਲ ਇੱਕ ਗੱਲ ਕਰਨੀ ਕੰਮ ਦੀ। ਉਰੇ ਆ, ਬਹਿ ਜਾ ਕਰਾਂ, ਬਹਿ ਜਾ।
ਬਹਿ ਜਾਓ।
ਉਰੇ ਆ, ਇੱਧਰ ਆ।
ਤੇ ਬੱਚੀ ਤੂੰ ਇੱਧਰ ਬੈਠ।
ਹਾਂ ਬਾਪੂ।
ਓਏ ਕੰਜਰ ਦਿਆ, ਕਿਉਂ ਮੂੰਹ ਲਟਕਾਈ ਖੜਾ ਹੋਈ, ਗੁੱਸੇ ਹੋਈ ਖੜਦਾ ਹੈ? ਕੰਜਰਾ, ਤੇਰਾ ਵਿਆਹ ਖੁਸ਼ੀ ਨਾਲ ਚੱਲ, ਖੁਸ਼ੀ ਨਾਲ।
ਉਹ ਬਾਪੂ, ਕਾਹਦੀ ਖੁਸ਼ੀ? ਉਹ ਤਾਂ ਬਾਪੂ ਬਾਹਲੀ ਚਾਲੂ ਆ, ਹਰੇਕ ਨਾਲ ਤਾਂ ਚੜ੍ਹ ਜਾਂਦੀ ਆ ਉਹ। ਹੋਰ ਹੁਣ।
ਓਏ ਚੱਲ ਕੁਛ ਨਹੀਂ ਹੁੰਦਾ ਕੰਜਰ ਦਿਆ, ਤੂੰ ਪਿਆਰ ਤਾਂ ਕਰਦਾ ਸੀ ਉਹਦੇ ਨਾਲ, ਫੇਰ ਕੀ ਹੁੰਦਾ, ਹੁਣ ਕਰਾ ਲਾ ਵਿਆਹ।
ਬਾਪੂ, ਤੈਨੂੰ ਪਤਾ ਤਾਂ ਹੈਗਾ, ਤਾਂ ਊਂ ਰੱਖੀ ਹੋਈ ਸੀ ਵਿਆਹ ਕਰਾਉਣ ਖਾਤਰ, ਤਾਂ ਬਾਹਲੀ ਸੋਹਣੀ ਲੱਭੀ ਹੋਈ ਸੀ ਮੇਰੇ ਕੋਲੇ।
ਫਿਰ ਕੰਜਰ ਦਿਆ ਉਹਨਾਂ ਦੇ ਘਰੇ ਵਗ ਜਾਂਦਾ ਉਦਣ।
ਓਏ ਉਹਨਾਂ ਦੇ ਘਰੇ ਕਾਹਨੂੰ ਜਾਣਾ ਸੀ ਯਾਰ, ਮੈਂ ਤਾਂ ਇਹ ਰੱਖੀ ਤਾਂ ਹੋਈ ਸੀ ਐਂ।
ਓਏ ਕੁਛ ਨਹੀਂ ਹੁੰਦਾ ਓਏ, ਜਿਹੜੀ ਤੇਰੀ ਰੱਖੀ ਹੋਈ ਆ ਉਹ ਕਿਹੜਾ ਵਰਜਨ ਆ, ਇੱਥੇ ਤਾਂ ਸਾਰਾ ਕੁਛ ਹੀ ਅੱਜ ਕੱਲ ਐਂ ਚੱਲਦਾ ਹੈ।
ਉਹ ਬਾਪੂ, ਤੂੰ ਐਂ ਨਾ ਕਹਿ ਕਰ, ਵਰਜਨ ਨਾ ਯਾਰ ਉਹ ਤਾਂ।
ਹਾਂ, ਤੇਰੀ ਬੇਬੇ ਕਿਹੜਾ ਵਰਜਨ ਸੀ ਕੰਜਰ ਦਿਆ, ਸਾਰਾ ਹੀ ਹੁੰਦਾ ਮਾਹੌਲ ਕੰਮ। ਇਹ ਚੀਜ਼ ਨਹੀਂ ਸੋਚੀ ਹੁੰਦਾ, ਅਗਲੀ ਸੋਚ ਕੰਜਰ ਦਿਆ। 2021 ਚੱਲਦਾ, ਅੰਗਰੇਜ਼ ਇਹ ਚੀਜ਼ਾਂ ਨਹੀਂ ਸੋਚਦੇ, ਤਾਂ ਹੀ ਤਾਂ ਭੈਣ ਤੇਰਾ ਕੋਠੀਆਂ ਬਿਲਡਿੰਗਾਂ ਪਾਈ ਬੈਠੇ ਨੇ, ਇਹ ਚੀਜ਼ ਨਹੀਂ ਸੋਚਦੇ ਹੁੰਦੇ। ਕੰਮ ਕਰੀ ਚੱਲ ਬਸ। ਫੇਰ ਕਹਿੰਦਾ ਉਧਰ ਵੀ ਗਾਟੀ ਰੱਖੀ। ਬਸ ਚੱਲਦਾ ਚੱਲਦਾ ਉੱਥੇ ਮੂੰਹ ਨਾ ਲਟਕਾਈਂ, ਖੁਸ਼ੀ ਨਾਲ ਰਹਿ।
ਠੀਕ ਹੈ ਬਾਪੂ, ਠੀਕ।
ਕੁਛ ਨਹੀਂ ਹੁੰਦਾ, ਉਧਰ ਵੀ ਚੱਲ ਚੱਲ, ਕੁਛ ਨਹੀਂ ਹੁੰਦਾ ਕਰੋ। ਚੱਲ ਕਰਾਂ ਜਾ। ਹਾਂ, ਹਾਂ, ਆ ਜਾ।